ਕੀਰਤਨ ਵਿਸ਼ਾਲ ਨਗਰੀ ਕੀਰਤਨ ਜੋ ਅੱਜ ਸੰਗਤਾਂ ਦੇ ਜਿਹੜੇ ਸਹਿਯੋਗ ਨਾਲ ਚੱਲ ਰਿਹਾ, ਲੋਕਾਂ 'ਚ ਬਹੁਤ ਭਾਰੀ ਉਤਸ਼ਾਹ। ਲੋਕ ਅੱਜ ਬਹੁਤ ਵਧੀਆ ਤਰੀਕੇ ਨਾਲ ਬਾਬਾ ਜੀ ਦਾ ਜਿਹੜਾ ਜਨਮ ਦਿਹਾੜਾ ਨਗਰ ਕੀਰਤਨ ਰੋਜ਼ ਮਨਾ ਰਹੇ ਨੇ।
ਤਾਂ ਕਿਸ ਤਰ੍ਹਾਂ ਤੁਹਾਡੇ ਵੱਲੋਂ ਸਵਾਗਤ ਕੀਤਾ ਜਾ ਰਿਹਾ ਜੀ ਅੱਜ ਦੇ ਦਿਨ ਨੂੰ ਲੈ ਕੇ?
ਇਹ ਸਵਾਗਤ ਬਾਬਾ ਜੀ ਆਪ ਹੀ ਕਰਾ ਰਹੇ ਨੇ। ਕੋਈ ਪੰਜੀ ਤੀਹ ਸਾਲ ਤੋਂ ਸਾਡੇ ਪਰਿਵਾਰ ਵੱਲੋਂ ਬਾਬਾ ਜੀ ਸੇਵਾ ਆਪ ਹੀ ਲੈ ਰਹੇ ਨੇ ਤੇ ਜੋ ਹਰ ਸਾਲ ਸਾਡਾ ਮਨ ਦਾ ਚਾਅ ਹੁੰਦਾ ਹੈ ਕਿ ਵੱਧ ਤੋਂ ਵੱਧ ਬਾਬਾ ਜੀ ਦੇ ਨਗਰ ਕੀਰਤਨ ਸੰਗਤਾਂ ਦੀ ਜਿਹੜਾ ਸਵਾਗਤ ਕੀਤਾ ਜਾਵੇ।
ਤਾਂ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਅੱਜ ਹੁੰਮ ਹੁਮਾ ਕੇ ਪਹੁੰਚੀਆਂ ਨੇ ਜੀ ਇਸ ਦੇ ਨਗਰ ਕੀਰਤਨ?
ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਸਵੇਰ ਤੋਂ ਵਹੀਰਾ ਘੱਤ ਕੇ ਇਸ ਨਗਰ ਕੀਰਤਨ ਸ਼ਾਮਲ ਹੋ ਰਹੀਆਂ।
ਤਾਂ ਇਹ ਨਗਰ ਕੀਰਤਨ ਕਿੱਥੋਂ ਸ਼ੁਰੂਆਤ ਹੋਈ ਹੈ ਤੇ ਕਿੱਥੇ ਅੱਜ ਜਾ ਕੇ ਸਮਾਪਤ ਹੋਏਗਾ ਜੀ?
ਇਹ ਨਗਰ ਕੀਰਤਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਟਾਰਟ ਹੋਇਆ ਸੀ ਔਰ ਸ਼ਾਮ ਨੂੰ ਜਾ ਕੇ ਕੋਈ ਨੌ, ਦਸ, ਗਿਆਰਾਂ ਵੱਜ ਜਾਣੇ ਨੇ, ਗੁਰਦੁਆਰਾ ਸ਼ਹੀਦਗੰਜ ਸਾਹਿਬ, ਸ਼ਹੀਦਾਂ ਸਾਹਿਬ, ਚੱਟਵਿੰਡ ਗੇਟ ਜਾ ਕੇ ਸਮਾਪਤ ਹੋਏਗਾ ਜੀ।
ਤਾਂ ਕਿਹੜੇ ਕਿਹੜੇ ਲੰਗਰ ਅੱਜ ਦੇ ਦਿਨ ਨੂੰ ਲੈ ਕੇ ਲਗਾਏ ਗਏ ਨੇ ਜੀ ਆਪਣੇ ਵੱਲੋਂ?
ਲੱਖਾਂ ਤਰ੍ਹਾਂ ਦੇ ਪਦਾਰਥ, ਕੋਈ ਚਾਹੇ ਮਠਿਆਈ ਹੈ, ਕੋਈ ਪਾਣੀ ਹੈ, ਕੋਲਡ ਡਰਿੰਕ ਹੈ, ਕੁਝ ਹਰ ਤਰ੍ਹਾਂ ਦਾ ਪਦਾਰਥ ਜੋ ਕਿਸੇ ਨੂੰ ਮਨ ਭਾਉਂਦਾ, ਉਹ ਬਾਬਾ ਜੀ ਦਾ ਜਿਹੜਾ ਸਵਾਗਤ ਕਰਕੇ ਨਗਰ ਕੀਰਤਨ ਦਾ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ। ਬਾਬਾ ਜੀ ਦੀ
ਆਉਣ ਵਾਲੇ ਸਮੇਂ ਦੇ ਵਿੱਚ ਬਾਬਾ ਜੀ ਦਾ ਜਨਮ ਦਿਹਾੜਾ ਵੀ ਮਨਾਇਆ ਜਾਏਗਾ ਜੀ।
ਬਾਬਾ ਜੀ ਦਾ ਨਗਰ ਜਿਹੜਾ ਜਨਮ ਦਿਹਾੜਾ ਬਹੁਤ ਭਾਰੀ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਜੀ।
ਸੰਗਤਾਂ ਨੂੰ ਕੀ ਮੈਸੇਜ ਆ ਜੀ ਤੁਹਾਡੇ ਵੱਲੋਂ?
ਸੰਗਤਾਂ ਨੂੰ ਇਹੀ ਮੈਸੇਜ ਹੈ ਜੀ ਕਿ ਵੱਧ ਤੋਂ ਵੱਧ ਬਾਬਾ ਜੀ ਦੀ ਸੇਵਾ ਕਰੋ, ਬਾਬਾ ਜੀ ਦਾ ਨਾਮ ਜਪੋ, ਬਾਬਾ ਜੀ ਸਭ ਨੂੰ ਚੜ੍ਹਦੀ ਕਲਾ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਨਗਰ ਕੀਰਤਨ ਨਾਲ ਸਵਾਗਤ ਕੀਤਾ ਜਾ ਰਿਹਾ ਜੀ ਅੱਜ।
ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਸਾਡੇ ਖੇਤ। ਐਸੇ ਬਚਨਾਂ ਦੇ ਬਲੀ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜੋ ਪਾਵਨ ਪਵਿੱਤਰ ਦਿਹਾੜਾ ਸਮੂਹ ਸੰਗਤਾਂ ਵੱਲੋਂ, ਖਾਸ ਕਰਕੇ ਅੰਮ੍ਰਿਤਸਰ ਦੀਆਂ ਸੰਗਤਾਂ ਵੱਲੋਂ ਬੜੇ ਵੱਡੇ ਪੱਧਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ। ਉਹਦੇ ਸਬੰਧ ਵਿੱਚ ਅੱਜ ਵਿਸ਼ਾਲ ਨਗਰ ਕੀਰਤਨ ਸ੍ਰੀ ਅਕਾਲ ਤਖਤ ਤੋਂ ਪ੍ਰਾਰੰਭ ਹੋ ਕੇ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਸ਼ਾਮ ਨੂੰ ਤਕਰੀਬਨ ਲੇਟ ਰਾਤ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦਗੰਜ ਵਿਖੇ ਪਹੁੰਚੂਗਾ। ਸੋ ਸੰਗਤਾਂ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਦੇ ਪਿਆਰ ਅਥਾਹ ਸੰਗਤਾਂ ਵੇਖੋ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੋ ਕੇ ਨਗਰ ਕੀਰਤਨ ਦੀਆਂ ਰੌਣਕਾਂ ਨੂੰ ਵਧਾ ਰਹੀਆਂ, ਉੱਥੇ ਲਾਹਾ ਲੈ ਰਹੀਆਂ, ਸ਼ਬਦ ਗਾਇਨ ਕਰਕੇ, ਲੰਗਰ ਲਗਾ ਕੇ, ਸੇਵਾ ਕਰਕੇ ਇਹ ਬਾਬਾ ਦੀਪ ਸਿੰਘ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ। ਸੋ ਜਿੱਥੇ ਅੰਮ੍ਰਿਤਸਰ ਦੀਆਂ ਸੰਗਤਾਂ, ਉੱਥੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਬਾਬਾ ਦੀਪ ਸਿੰਘ ਦਾ ਪਿਆਰ ਵੇਖ ਕੇ, ਕਿਉਂਕਿ ਬਾਬਾ ਦੀਪ ਸਿੰਘ ਨੇ ਗੁਰੂ ਰਾਮਦਾਸ ਸਾਹਿਬ ਦੇ ਪਾਵਨ ਪਵਿੱਤਰ ਅਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਿੰਘ ਦੀ ਆਨ ਤੇ ਸ਼ਾਨ ਦੀ ਰਾਖੀ ਲਈ ਆਪਣਾ ਜਿਹੜਾ ਉਹ ਸੀਸ ਤਲੀ ਤੇ ਰੱਖ ਕੇ ਲੜਦਿਆਂ ਹੋਇਆ ਉਹ ਸ਼ਹੀਦੀ ਦਾ ਜਾਮ ਪੀਤਾ। ਸੋ ਬਾਬਾ ਦੀਪ ਸਿੰਘ ਦੇ ਇਸ ਜਨਮ ਦਿਹਾੜੇ ਦੀਆਂ ਖੁਸ਼ੀਆਂ ਸਮੂਹ ਸੰਗਤਾਂ ਬੜੇ ਵੱਡੇ ਪੱਧਰ ਤੇ ਮਨਾ ਰਹੀਆਂ। ਸੋ ਸੰਗਤਾਂ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਦੇ ਪਾਵਨ ਪਵਿੱਤਰ ਜਨਮ ਦਿਹਾੜੇ ਦੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ, ਲੱਖ ਲੱਖ ਵਧਾਈਆਂ ਹੋਣ।
ਠੀਕ।
ਮੈਂ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਆਓ ਇਸ ਅਵਸਰ ਤੇ ਜੋ ਅੱਜ ਜਿਵੇਂ ਨਗਰ ਕੀਰਤਨ ਨਿਕਲ ਰਿਹਾ, ਉੱਥੇ ਅੱਜ ਬਾਬਾ ਦੀਪ ਸਿੰਘ ਦੇ ਪਾਵਨ ਪਵਿੱਤਰ ਸਥਾਨ ਤੇ ਧੁਰ ਕੀ ਬਾਣੀ ਦੇ ਅਖੰਡ ਜਾਪ ਸ਼ੁਰੂ ਹੋਏ ਆ, ਜਿਨ੍ਹਾਂ ਦੇ ਸਤਾਈ ਤਰੀਕ ਨੂੰ ਭੋਗ ਪੈਣੇ ਆ। ਔਰ ਉੱਥੇ ਮਹਾਨ ਕੀਰਤਨ ਦਰਬਾਰ ਹੋਣੇ ਆ, ਜਿੱਥੇ ਕੀਰਤਨ ਦਰਬਾਰ ਹੋਣੇ ਆ ਉੱਥੇ ਪੀਓ ਪੌਲ ਖੰਡੇ ਧਾਰ ਹੋਏ ਜਨਮ ਸੁਹੇਲਾ, ਆਪਣਾ ਜਨਮ ਸੁਹੇਲਾ ਕਰਨ ਵਾਸਤੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਬਾਬਾ ਦੀਪ ਸਿੰਘ ਦੀਆਂ ਖੁਸ਼ੀਆਂ ਲਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਨਗਰ ਕੀਰਤਨ ਦਾ ਸਵਾਗਤ ਕੀਤਾ ਜਾ ਰਿਹਾ ਜੀ ਸੰਗਤਾਂ ਦੇ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਦੀਪ ਸਿੰਘ ਅਰੋੜਾ, ਸ਼ਹਿਰੀ ਘਿਓ ਵਾਲਾ। ਮੈਂ ਅਸੀਂ ਹਰ ਸਾਲ ਬਾਬਾ ਜੀ ਦੀ ਕਿਰਪਾ ਨਾਲ ਇੱਥੇ ਸੇਵਾ ਕਰਦੇ ਹਾਂ ਤੇ ਜਿੰਨੇ ਤੱਕ ਸਵਾਸ ਨੇ ਹਰ ਸਾਲ ਤੱਕ ਹਰ ਸਵਾਸ ਤੱਕ ਅਸੀਂ ਸੇਵਾ ਕਰਦੇ ਰਵਾਂਗੇ। ਮੈਂ ਦੇਖ ਰਿਹਾ ਕਿ ਬਾਬਾ ਜੀ ਦਾ ਇੰਨਾ ਲੋਕਾਂ ਨਾਲ ਇੰਨਾ ਕਿ ਪਿਆਰ ਹੈ ਕਿ ਸੰਗਤ ਘਟੀ ਨਹੀਂ ਹੈ, ਸੰਗਤ ਉਧਰੋਂ ਡਬਲ ਤੋਂ ਡਬਲ ਹੋ ਰਹੀ ਆ ਤੇ ਇਹੀ ਬਾਬਾ ਜੀ ਦਾ ਪਿਆਰ ਲੋਕਾਂ ਨਾਲ ਬਣਾ ਬਣ ਚੁੱਕਿਆ। ਤੇ ਅਸੀਂ ਚਾਹੁੰਦੇ ਹਾਂ ਕਿ ਜੋ ਬਾਬਾ ਜੀ ਨਾਲ ਜੁੜਿਆ ਵਾ, ਬਾਬਾ ਜੀ ਦੇ ਨਾਲ ਜੁੜਿਆ ਹੀ ਰਹਿੰਦਾ, ਇਸ ਤੋਂ ਇਲਾਵਾ ਹੋਰ ਕਿਤੇ ਵੀ ਨਹੀਂ ਜਾ ਸਕਦਾ। ਹੁਣ
ਕਿੰਨੀਆਂ ਕੁ ਜਥੇਬੰਦੀਆਂ ਅੱਜ ਪਹੁੰਚੀਆਂ ਨੇ ਜੀ ਇਸ ਨਗਰ ਕੀਰਤਨ ਦੇ ਵਿੱਚ?
ਜਥੇਬੰਦੀਆਂ ਦੀ ਕੋਈ ਗਿਣਤੀ ਨਹੀਂ ਰਹਿ ਚੁੱਕੀ ਜੀ। ਇੱਥੇ ਬਹੁਤ ਦੂਰ ਦੂਰ ਤੋਂ ਜਥੇਬੰਦੀਆਂ, ਖਾੜੇ, ਗੱਤਕਾ ਖਾੜੇ ਵਾਲੇ, ਸੇਵਾ ਸੁਸਾਇਟੀਆਂ ਵਾਲੇ, ਨਿਸ਼ਕਾਮ ਸੇਵਾ ਵਾਲੇ, ਸਭ ਬਹੁਤ ਸੁਸਾਇਟੀਆਂ ਤੇ ਪਹੁੰਚੀਆਂ ਨੇ। ਇਸ ਬਾਬਾ ਜੀ ਦੇ ਨਾਲ ਲੋਕਾਂ ਦਾ ਅਥਾਹ ਪਿਆਰ ਜੁੜਿਆ ਹੈ ਇੱਥੇ।
ਤਾਂ ਅੱਜ ਦਿਨ ਤੋਂ ਲੈ ਕੇ ਰਾਤ ਤੱਕ ਜਿਹੜਾ ਨਗਰ ਕੀਰਤਨ ਆ ਉਹ ਸੜਕਾਂ ਦੇ ਉੱਪਰ ਦਿਖਾਈ ਦੇਗਾ ਜੀ, ਸੰਗਤਾਂ ਦਰਸ਼ਨ ਕਰਨਗੀਆਂ।
ਤੁਸੀਂ ਆਪ ਦੇਖ ਰਹੇ ਹੋ ਬਾਬਾ ਜੀ ਦਾ ਕਿੰਨਾ ਇਕੱਠ ਹੈ ਇੱਥੇ। ਇੱਥੇ ਲੋਕਾਂ ਲੋਕਾਂ ਵਿੱਚ ਪਿਆਰ ਹੈ ਜਿਹੜਾ ਆ ਕੇ ਲੋਕੀ ਆਪ ਦਿਖਾ ਰਹੇ ਨੇ ਕਿ ਅੱਜ ਕਿਵੇਂ ਆਪਾਂ ਆਪਣੇ ਬਾਬਾ ਜੀ ਦਾ ਜਨਮ ਦਿਨ ਦਿਹਾੜਾ ਮਨਾਉਣਾ। ਇਹ ਦਿਹਾੜਾ ਬਹੁਤ ਖੁਸ਼ੀ ਨਾਲ ਮਨਾਇਆ ਜਾ ਰਿਹਾ ਹੈ। ਪੂਰੇ ਸ਼ਹਿਰ ਦੇ ਵਿੱਚ ਪੂਰੇ ਸ਼ਹਿਰ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ।
ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਨਗਰ ਕੀਰਤਨ ਪਹੁਵਨ ਸਾਹਿਬ ਨੂੰ ਵੀ ਜਾਊਗਾ, ਤਾਂ ਉਹਨੂੰ ਲੈ ਕੇ ਸੰਗਤਾਂ ਨੂੰ ਕੀ ਮੈਸੇਜ ਆ ਜੀ ਤੁਹਾਡੇ ਵੱਲੋਂ?
ਮੈਂ ਵੇਖੋ ਜੀ, ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਜਾਂਦਾ। ਮੈਂ ਸਿਰਫ ਇੱਕ ਪ੍ਰਸ਼ਾਸਨ ਨੂੰ ਇੱਕੋ ਬੇਨਤੀ ਕਰਦਾ ਹਾਂ ਕਿ ਜਿਹੜੇ ਹੁੱਲੜਬਾਜ਼ ਨਾਲ ਜਾਂਦੇ ਨੇ ਉਹਨਾਂ ਦੇ ਨੱਥ ਪਾਈ ਜਾਵੇ, ਤਾਂ ਜੋ ਕਿ ਰਸਤੇ 'ਚ ਜਾਂਦੇ ਅਸੀਂ ਖੁਸ਼ੀਆਂ ਮਨਾਉਂਦੇ ਜਾਂਦੇ ਹਾਂ, ਕਿਸੇ ਨਾਲ ਕਿਸੇ ਦੇ ਬੱਚੇ ਨਾਲ ਕਿਸੇ ਨਾਲ ਕੋਈ ਗਲਤ ਗੱਲ ਨਾ ਹੋਵੇ। ਇਸ ਕਰਕੇ ਮੈਂ ਚਾਹੁੰਦਾ ਕਿ ਕਿਸੇ ਨਾਲ ਕੋਈ ਗਲਤ ਘਟਨਾ ਨਾ ਵਾਪਰ।